ਕੀ ਹਾਲ ਚਾਲ ਨੇ? ਅੱਛਾ, ਅੱਜ ਆਪਾਂ ਗੱਲ ਕਰਦੇ ਆਂ ਵੀ ਤੁਸੀਂ ਆਪਦੇ ਆਪ ਨੂੰ ਜਦੋਂ ਲਿਮਟ 'ਚ ਕਰ ਲੈਂਦੇ ਹੋ, ਲਿਮਟ ਮੀਨਸ ਆਪਦੇ ਆਪ ਨੂੰ ਸਮਝ ਲੈਂਦੇ ਹੋ, ਆਪਦੇ ਆਪ ਨੂੰ ਗੈਸ ਕਰ ਲੈਂਦੇ ਹੋ ਵੀ ਯਾਰ ਮੈਂ ਤਾਂ ਇੰਨਾ ਕੰਮ ਹੀ ਕਰ ਸਕਦਾ, ਇੱਦੂ ਵੱਧ ਮੈਂ ਕਰ ਨਹੀਂ ਸਕਦਾ। ਬਲੀਫ ਬਣਾ ਲੈਂਦੇ ਹੋ ਆਪਦੇ ਅੰਦਰ ਹੀ, ਆਪਦੇ ਮਨ ਦੇ ਵਿੱਚ ਹੀ ਵੀ ਯਾਰ ਮੈਨੂੰ ਤਾਂ ਜੇ ਮੈਂ ਕੁਛ ਮਤਲਬ ਇਹ ਮੈਂ ਕੰਮ ਨਹੀਂ ਕਰ ਸਕਦਾ। ਕਹਿਣ ਦਾ ਮਤਲਬ ਆਪਦੇ ਆਪ ਨੂੰ ਤੁਸੀਂ ਡੀਗਰੇਡ ਕਰ ਲੈਂਦੇ ਹੋ, ਆਪਦੇ ਆਪ ਨੂੰ ਘੱਟ ਸਮਝਣ ਲੱਗ ਜਾਂਦੇ ਹੋ ਦੂਸਰੇ ਪਰਸਨ ਨਾਲੋਂ ਜਾਂ ਦੂਜੇ ਲੋਕਾਂ ਨਾਲੋਂ। ਉਹਦੇ ਲਈ ਨਾ ਇੱਕ ਮੈਂ ਤੁਹਾਨੂੰ ਇਹ ਚੀਜ਼ ਮੈਂ ਇੱਕ ਸਟੋਰੀ ਦੇ ਨਾਲ ਰਿਲੇਟ ਕਰਕੇ ਸਮਝਾਉਣ ਦੀ ਟਰਾਈ ਕਰਦਾ, ਕੋਸ਼ਿਸ਼ ਕਰਦਾ, ਉਮੀਦ ਹੈ ਤੁਸੀਂ ਸਮਝੋਗੇ। ਇੱਕ ਨਾ ਜਦੋਂ ਹਾਥੀ ਹੁੰਦਾ ਜਿਹੜਾ, ਉਹਦਾ ਜਿਹੜਾ ਬੱਚਾ ਹੁੰਦਾ ਹਾਥੀ ਦਾ, ਉਹ ਨਾ ਛੋਟਾ ਜਿਹਾ ਹੁੰਦਾ ਅਤੇ ਉਦੋਂ ਉਹਨੂੰ ਕੀ ਕੀਤਾ ਜਾਂਦਾ ਹੈ, ਉਹਦੇ ਨਾ ਗਲ ਦੇ ਵਿੱਚ ਬੜਾ ਸੰਗਲੀ ਹੁੰਦੀ ਜਿਹੜੀ ਚੇਨ ਹੁੰਦੀ ਹੈ ਲੋਹੇ ਦੀ, ਉਹ ਪਾ ਦਿੱਤੀ ਜਾਂਦੀ ਹੈ ਛੋਟੇ ਹਾਥੀ ਦੇ ਪੈਰ ਦੇ ਵਿੱਚ ਪਾ ਦਿੰਦੇ ਆ, ਬੰਨ੍ਹ ਦਿੰਦੇ ਨੇ, ਗਲ 'ਚ ਨਹੀਂ, ਪੈਰ 'ਚ ਪਾਉਂਦੇ ਹੁੰਦੇ ਆ। ਉਹ ਜਦੋਂ ਪੈਰ ਉਹਦਾ ਬੰਨ੍ਹ ਕੇ ਅਤੇ ਦਰੱਖਤ ਨਾਲ ਬੰਨ੍ਹ ਦਿੰਦੇ ਨੇ ਛੋਟੇ ਜਿਹੇ ਨਾਲ। ਅਤੇ ਉਹ ਫਿਰ ਜਦੋਂ ਹੁਣ ਛੋਟਾ ਬੱਚਾ ਹੁੰਦਾ, ਉਹਨੂੰ ਪਤਾ ਨਹੀਂ ਹੁੰਦਾ, ਉਹ ਬਹੁਤ ਟਰਾਈ ਕਰਦਾ ਤੋੜਨ ਦੀ, ਉਹ ਟੁੱਟਦੀ ਨਹੀਂ ਕਿਉਂਕਿ ਹਾਥੀ ਛੋਟਾ ਹੁੰਦਾ, ਬੱਚਾ ਹੁੰਦਾ ਅਤੇ ਸੰਗਲ ਸੰਗਲੀ ਹੁੰਦੀ ਜਿਹੜੀ ਉਹ ਤਕੜੀ ਹੁੰਦੀ ਹੈ ਅਤੇ ਉਹ ਤੋੜ ਨਹੀਂ ਉਹਨੂੰ ਸਕਦਾ। ਅੱਛਾ, ਫਿਰ ਉਹ ਹਾਥੀ ਦਾ ਬੱਚਾ ਐਵਰੀ ਡੇ ਮਤਲਬ ਆਸਾ ਪਾਸਾ ਦੇਖਦਾ, ਟਰਾਈ ਕਰਦਾ ਵੀ ਚੰਚਲ ਹੁੰਦਾ, ਸ਼ਰਾਰਤ ਵੀ ਕਰਦਾ, ਟਰਾਈ ਕਰਦਾ ਤੋੜਨ ਦੀ, ਪਰ ਟੁੱਟਦੀ ਨਹੀਂ ਉਹ। ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ ਹਾਥੀ, ਅਤੇ ਉਹਨੂੰ ਜਿਹੜੇ ਉਹਦੇ ਉਹਦੇ ਮਤਲਬ ਮਾਲਕ ਹੁੰਦੇ ਹਾਥੀ ਦੇ, ਉਹਨੂੰ ਚੇਨ ਦੇ ਨਾਲ ਬੰਨ੍ਹਦੇ ਰੱਖਦੇ ਨੇ, ਬੰਨ੍ਹੀ ਰੱਖਦੇ ਨੇ, ਠੀਕ ਹੈ। ਪਰ ਜਦੋਂ ਹਾਥੀ ਇੱਕ ਯੰਗ ਹੋ ਜਾਂਦਾ, ਵੱਡਾ ਅਡਲਟ ਹੋ ਜਾਂਦਾ, ਫਿਰ ਉਹ ਕੀ ਕਰਦੇ ਕਿ ਛੋਟੀ ਜਿਹੀ ਰੱਸੀ ਨਹੀਂ ਉਹਦੇ ਪੈਰ ਨੂੰ ਬੰਨ੍ਹ ਕੇ ਦਰੱਖਤ ਨਾਲ ਬੰਨ੍ਹ ਦਿੰਦੇ ਨੇ, ਠੀਕ ਹੈ। ਪਰ ਹਾਥੀ ਦੇ ਮਾਇੰਡ ਸੈੱਟ ਹੀ ਇਹੋ ਜਿਹਾ ਹੋ ਜਾਂਦਾ, ਕਿਉਂਕਿ ਉਹਨੂੰ ਇਹ ਲੱਗਦਾ ਵੀ ਮੈਂ ਇਹਨੂੰ ਸਾਲਾਂ ਤੋਂ ਟਰਾਈ ਕਰਦਾ ਆਉਂਦਾ, ਟੁੱਟੀ ਤਾਂ ਹੈ ਨਹੀਂ ਕਦੇ, ਅਤੇ ਉਹ ਟਰਾਈ ਵੀ ਨਹੀਂ ਕਰਦਾ ਕਿਉਂਕਿ ਹਾਥੀ 'ਚ ਇੰਨੀ ਪਾਵਰ ਆ ਗਈ ਹੁੰਦੀ ਹੈ, ਇੰਨੀ ਉਹ 'ਚ ਐਨਰਜੀ ਆ ਜਾਂਦੀ ਹੁੰਦੀ ਹੈ ਹੁੰਦੀ ਹੈ ਵੀ ਉਹ ਜੇ ਉਹ ਝਟਕਾ ਮਾਰੇ ਤਾਂ ਦਰੱਖਤ ਵੀ ਪੱਟ ਸਕਦਾ, ਹੈ ਨਾ। ਪਰ ਉਹ ਟਰਾਈ ਨਹੀਂ ਕਰਦਾ। ਟਰਾਈ ਕਿਉਂ ਨਹੀਂ ਕਰਦਾ? ਕਿਉਂਕਿ ਉਹਦੇ ਬਚਪਨ ਤੋਂ ਲੈ ਕੇ ਉਹਦੀ ਕੰਡੀਸ਼ਨਿੰਗ ਹੀ ਇਹੋ ਜਿਹੀ ਹੋ ਜਾਂਦੀ ਹੈ, ਮਤਲਬ ਉਹਦੇ ਦਿਮਾਗ ਦੇ ਵਿੱਚ ਸ- ਮਤਲਬ ਸੋਚ ਹੀ ਹੈ ਇਹੋ ਜਿਹੀ ਪੈਦਾ ਕਰ ਦਿੱਤੀ ਜਾਂਦੀ ਹੈ ਸਾਈਕੋਲੋਜੀਕਲੀ ਵੀ ਉਹਨੂੰ ਇਹ ਲੱਗਦਾ ਵੀ ਮੈਂ ਬਚਪਨ 'ਚ ਯਾਰ ਕਿੰਨੀ ਟਰਾਈ ਕੀਤੀ ਮੈਂ ਸੰਗਲ ਤੋੜਨ ਦੀ, ਟੁੱਟਿਆ ਨਹੀਂ, ਅਤੇ ਉਹਦੇ ਦਿਮਾਗ ਦੇ ਵਿੱਚ ਇਹ ਚੀਜ਼ ਘਰ ਕਰ ਗਈ ਵੀ ਜੇ ਹੁਣ ਵੀ ਮੈਂ ਉਹ ਟਰਾਈ ਹੀ ਨਹੀਂ ਕਰਦਾ ਤੋੜਨ ਦੀ, ਵੀ ਮੈਂ ਟਰਾਈ ਹੀ ਨਹੀਂ ਕਰਨੀ। ਇਸ ਲਈ ਹਾਂ, ਜੋ ਜੇ ਉਹ ਟਰਾਈ ਕਰੇ ਤਾਂ ਤੋੜ ਕੇ ਤਾਂ ਦਰਖਤ ਸਭ ਕੁਛ ਪੱਟ ਸਕਦਾ, ਪਰ ਉਹ ਟਰਾਈ ਨਹੀਂ ਕਰਦਾ। ਕਿਉਂ? ਕਿਉਂਕਿ ਉਹਦੇ ਬਚਪਨ ਦੀ ਮਤਲਬ ਉਹਦੇ ਦਿਮਾਗ ਦੇ ਵਿੱਚ ਜਿਹੜੀ ਕੰਡੀਸ਼ਨਿੰਗ ਕਰਤੀ, ਉਹਦੇ ਦਿਮਾਗ ਦੇ ਵਿੱਚ ਇਫੈਕਟ ਬਣਾ ਦਿੱਤਾ ਗਿਆ ਵੀ ਤੂੰ ਇਹ ਕੰਮ ਕਰ ਹੀ ਨਹੀਂ ਸਕਦਾ। ਇਸੇ ਤਰ੍ਹਾਂ ਹੀ ਆਪਣੀ ਰੀਅਲ ਜ਼ਿੰਦਗੀ ਦੇ ਵਿੱਚ ਹੁੰਦਾ ਵੀ ਆਪਾਂ ਕੀ ਕਰਦੇ ਹਾਂ, ਆਪਣੇ ਦਿਮਾਗ ਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਆਪਣੇ ਮਾਂ ਪਿਓ ਦੁਆਰਾ ਜਾਂ ਆਪਣੇ ਆਸੇ ਪਾਸੇ ਦੁਆਰਾ, ਕਈ ਮਾਂ ਪਿਓ ਨਹੀਂ, ਸਾਰੇ ਮਾਂ ਪਿਓ ਨਹੀਂ ਕਰਦੇ, ਕਈ ਕੀ ਮਾਂ ਪਿਓ ਕੀ ਕਰਦੇ ਆ, ਉਹ ਬੱਚਿਆਂ ਨੂੰ ਮਤਲਬ ਇਹੋ ਨਹੀਂ ਕਰਦੇ, ਉਹਨਾਂ ਨੂੰ ਐਪਰੀਸ਼ੀਏਟ ਨਹੀਂ ਕਰਦੇ, ਉਹਨਾਂ ਨੂੰ ਉਹਨਾਂ ਨੂੰ ਕੁਛ ਕਰਨ ਦੀ ਵਾਸਤੇ ਉਤਸ਼ਾਹਿਤ ਨਹੀਂ ਕਰਦੇ। ਉਹ ਕੀ ਕਹਿੰਦੇ ਆ ਉਹਨਾਂ ਨੂੰ ਵੀ ਯਾਰ ਤੈਥੋਂ ਨਹੀਂ ਹੋਣਾ, ਤੂੰ ਨਹੀਂ ਕਰ ਸਕਦਾ, ਹੈ ਨਾ, ਤੂੰ ਤਾਂ ਨਲਾਇਕ ਹੈ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਇਹੋ ਜਿਹੇ ਹੁੰਦੇ ਆ। ਤਾਂ ਹੀ ਤਾਂ ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਆਪਦੇ ਸਰਕਲ ਦੇ ਵਿੱਚ ਇਹੋ ਜਿਹੇ ਬੰਦੇ ਹੋਣੇ ਚਾਹੀਦੇ ਨੇ ਜਿਹੜੇ ਬੰਦੇ ਤੁਹਾਨੂੰ ਉਤਸ਼ਾਹਿਤ ਕਰਨ, ਤੁਹਾਨੂੰ ਉੱਪਰ ਚੱਕਣ ਵਾਸਤੇ, ਲਿਫਟ ਕਰਨ ਵਾਸਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾਉਣ ਵੀ ਯਾਰ ਬਾਈ ਤੂੰ ਇਹ ਕੰਮ ਕਰ ਸਕਦਾ, ਕਰ, ਟਰਾਈ ਕਰ। ਇਹੋ ਜਿਹੇ ਸਰਕਲ 'ਚ ਰਹੋਗੇ, ਜੇ ਤੁਸੀਂ ਪੰਜ ਚੰਗੇ ਬੰਦਿਆਂ ਨਾਲ ਰਹਿੰਦੇ ਹੋ ਤਾਂ ਛੇਵੇਂ ਤੁਸੀਂ ਹੋਵੋਗੇ, ਜੇ ਤੁਸੀਂ ਪੰਜ ਨਲਾਇਕ ਬੰਦਿਆਂ ਨਾਲ ਰਹਿੰਦੇ ਹੋ ਤਾਂ ਛੇਵੇਂ ਨਲਾਇਕ ਤੁਸੀਂ ਹੋਵੋਗੇ, ਜੇ ਤੁਸੀਂ ਪੰਜ ਨਸ਼ੇ ਕਰਨ ਵਾਲੇ ਬੰਦੇ ਨਾਲ ਰਹਿੰਦੇ ਆ ਤਾਂ ਛੇਵਾਂ ਨਸ਼ਾ ਕਰਨ ਵਾਲਾ ਤੁਸੀਂ ਹੋ ਸਕਦੇ ਹੋ। ਠੀਕ ਹੈ, ਇਸ ਲਈ ਟਰਾਈ ਕਰੋ ਆਪਦੇ ਆਪ ਨੂੰ ਬਹੁਤ ਚੰਗੇ ਲੋਕਾਂ ਨਾਲ ਰੱਖਣ ਦੀ, ਚੰਗੀਆਂ ਬੁੱਕਸ ਪੜ੍ਹਨ ਦੀ, ਚੰਗੇ ਲੋਕਾਂ ਨਾਲ ਆਪਦੇ ਆਪ ਨੂੰ ਘੇਰਨ ਦੀ, ਚੰਗੇ ਕੰਟੈਂਟ ਨੂੰ ਦੇਖਣ ਦੀ। ਨਹੀਂ ਤਾਂ ਇਹ ਹਾਥੀ ਵਾਲਾ ਕੰਮ ਹੋ ਜਾਣਾ ਵੀ ਤੁਹਾਡੇ ਮਾਇੰਡ ਦੇ ਵਿੱਚ ਸੈੱਟ ਹੀ ਇਹੋ ਜਿਹਾ ਹੋਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਮੇਰੇ ਦਿਮਾਗ 'ਚ ਇਹ ਸ ਇਹ ਚੀਜ਼ ਐਂਟਰ ਹੋ ਚੁੱਕੀ ਹੈ, ਘਰ ਕਰ ਚੁੱਕੀ ਹੈ ਵੀ ਮੈਥੋਂ ਇਹ ਕੰਮ ਹੋਣਾ ਹੀ ਨਹੀਂ। ਹੁਣ ਵੀ ਤੁਸੀਂ ਮੇਰੀ ਵੀਡੀਓ ਦੇਖਦੇ ਹੋਵੋਗੇ, ਤੁਹਾਡੇ ਮਨ 'ਚ ਇਹ ਕਈ ਗੱਲਾਂ ਹੋਣਗੀਆਂ, ਤੁਸੀਂ ਸੋਚ ਕੇ ਦੇਖੋ ਬੈਠ ਕੇ ਕਦੇ, ਮਤਲਬ ਆਤਮ ਮੰਥਨ ਕਰਕੇ ਦੇਖਿਓ ਵੀ ਮੇਰੇ ਦਿਮਾਗ 'ਚ ਕਿੰਨੀਆਂ ਗੱਲਾਂ ਚੱਲ ਰਹੀਆਂ ਹੋਣਗੀਆਂ ਤੁਹਾਡੇ ਦਿਮਾਗ 'ਚ ਇਸ ਟਾਈਮ ਵੀ ਤੁਸੀਂ ਕਰ ਹੀ ਨਹੀਂ ਸਕਦੇ। ਪਰ ਮੈਂ ਤੁਹਾਨੂੰ ਫਿਰ ਕਹਿ ਰਿਹਾ, ਆਪਦੇ ਦਿਮਾਗ ਨੂੰ ਮਤਲਬ ਕਲੀਨ ਕਰੋ, ਸਾਰੀਆਂ ਜੋ ਤੁਹਾਡੇ 'ਚ ਨੈਗੇਟਿਵਿਟੀ ਭਰੀ ਵੀ ਹੈ ਦਿਮਾਗ ਦੇ ਵੀ ਤੁਸੀਂ ਇਹ ਕੰਮ ਕਰ ਨਹੀਂ ਸਕਦੇ। ਜੇ ਕੋਈ ਹੋਰ ਕਰ ਸਕਦਾ ਤਾਂ ਤੁਸੀਂ ਵੀ ਕਰ ਸਕਦੇ ਹੋ। ਸਿਰਫ ਫਰਕ ਇੰਨਾ ਹੀ ਹੈ ਵੀ ਉਹਦੇ ਵਾਸਤੇ ਤੁਹਾਨੂੰ ਕੋਸ਼ਿਸ਼ ਥੋੜ੍ਹੀ ਜਿਹੀ ਵੱਧ ਕਰਨੀ ਪੈ ਸਕਦੀ ਹੈ, ਤੁਹਾਨੂੰ ਆਪਦੇ ਬਲੀਫ ਨੂੰ ਜੋ ਤੁਹਾਡੇ ਦ- ਵਿਸ਼ਵਾਸ ਦਿਮਾਗ 'ਚ ਬਣਿਆ ਹੋਇਆ ਉਹਨੂੰ ਤੋੜਨਾ ਪੈ ਸਕਦਾ, ਜਿਹੜਾ ਲੋਕਾਂ ਨੇ ਆਸੇ-ਪਾਸੇ ਨੈਗੇਟਿਵ ਪੀਪਲ ਜਿਹੜੇ ਤੁਹਾਡੇ ਰਹਿੰਦੇ ਨੇ ਜਾਂ ਤੁਹਾਡੇ ਜਿਹੜੇ ਬੈਡ ਫਰੈਂਡ ਨੇ ਜਾਂ ਜਿਨ੍ਹਾਂ ਨੂੰ ਜਿਹੜੇ ਚਾਹੁੰਦੇ ਨੇ ਲੋਕ ਵੀ ਤੂੰ ਕੁਛ ਤੁਸੀਂ ਕੁਛ ਕਰੋ, ਉਹਨਾਂ ਨੇ ਤੁਹਾਡੇ ਦਿਮਾਗ ਵਿੱਚ ਇਹੋ ਜਿਹੀ ਚੀਜ਼ਾਂ ਭਰ ਚੁੱਕੇ ਨੇ ਵੀ ਤੁਸੀਂ ਕਰ ਹੀ ਨਹੀਂ ਸਕਦੇ। ਹਾਥੀ ਵਾਂਗੂ ਤੁਸੀਂ ਟਰਾਈ ਵੀ ਨਹੀਂ ਕਰਦੇ ਉਹਨੂੰ ਚੇਨ ਨੂੰ ਤੋੜਨ ਦੀ, ਕਿਉਂਕਿ ਤੁਹਾਨੂੰ ਐਂ ਆ ਵੀ ਇਹ ਤਾਂ ਉਹ ਤੋਂ ਨਹੀਂ ਹੋਇਆ, ਇਹ ਉਹ ਕਹਿੰਦਾ ਵੀ ਤੇਥੋਂ ਹੋਣਾ ਨਹੀਂ ਤਾਂ ਮੈਥੋਂ ਹੋਣਾ ਹੀ ਨਹੀਂ। ਆਪਦੀ ਪਾਵਰ ਨੂੰ ਸਮਝੋ, ਆਪਦੀ ਵੈਲਿਊ ਨੂੰ ਸਮਝੋ, ਆਪਦੀ ਵਰਥ ਨੂੰ ਸਮਝੋ ਅਤੇ ਜਿਹੜਾ ਕੁਛ ਤੁਸੀਂ ਸੋਚਦੇ ਹੋ ਉਹਨੂੰ ਤੁਸੀਂ ਕਰ ਸਕਦੇ ਹੋ। ਕਰਨਾ ਸਿਰਫ ਇੰਨਾ ਵੀ ਉਹਦੇ ਵਾਸਤੇ ਮਿਹਨਤ ਕਰਨੀ ਪਊਗੀ, ਉਹਦੇ ਵਾਸਤੇ ਇੱਕ ਪਲਾਨ ਤਿਆਰ ਕਰਨਾ ਪਊਗਾ। ਪਲਾਨ ਤਿਆਰ ਕਰੋ, ਜੋ ਵੀ ਤੁਹਾਡੇ ਦਿਮਾਗ 'ਚ ਚੱਲ ਰਿਹਾ, ਜੋ ਵੀ ਤੁਹਾਡਾ ਗੋਲ ਆ, ਉਹਨੂੰ ਸਰਕਲ 'ਚ ਲੈ ਕੇ ਆਓ, ਉਹਨੂੰ ਐਕਸ਼ਨ 'ਚ ਲੈ ਕੇ ਆਓ। ਪਹਿਲਾਂ ਦਿਮਾਗ 'ਚ, ਫਿਰ ਪੇਪਰ 'ਤੇ ਲਿਖੋ, ਫਿਰ ਉਸ ਤੋਂ ਬਾਅਦ ਉਹਨੂੰ ਐਕਸ਼ਨ ਕਰਨਾ ਸ਼ੁਰੂ ਕਰ ਦਿਓ ਅਤੇ ਤੁਹਾਡੇ ਕੋਲੇ ਤੁਹਾਡਾ ਜੋ ਵੀ ਗੋਲ ਹੈ ਉਹ ਹੰਡਰਡ ਵਨ ਪਰਸੈਂਟ ਤੁਸੀਂ ਕਾਮਯਾਬ ਹੋ ਜਾਓਗੇ। ਪਰ ਗੱਲ ਇੰਨੀ ਹੈ ਵੀ ਪੁਰਾ ਪੁਰਾਣੇ ਸਿਸਟਮ ਨੂੰ ਛੱਡਣਾ ਪਏਗਾ, ਅਦਰਵਾਈਜ਼ ਤੁਸੀਂ ਇਹ ਨਹੀਂ ਕਰ ਸਕਦੇ, ਠੀਕ ਹੈ। ਇਸ ਲਈ ਪੁਰਾਣੇ ਵਿਚਾਰਾਂ ਨੂੰ, ਪੁਰਾਣੇ ਜਿਹੜੇ ਤੁਹਾਨੂੰ ਪਿੱਛੇ ਖਿੱਚਦੇ ਨੇ, ਜਿਹੜੇ ਤੁਹਾਨੂੰ ਰੋਕਦੇ ਨੇ, ਉਹਨਾਂ ਨੂੰ ਤੋੜਨਾ ਪਊਗਾ। ਕੋਈ ਵੀ ਇਹੋ ਜਿਹਾ ਕੰਮ ਨਹੀਂ ਹੈਗਾ ਜਿਹੜਾ ਤੁਸੀਂ ਕਰ ਨਹੀਂ ਸਕਦੇ। ਤੁਸੀਂ ਆਪਣੀ ਐਗਜ਼ਾਮਪਲਾਂ ਆਸੇ ਪਾਸੇ ਦੇਖ ਲਓ, ਲੋਕ ਇੱਕ ਸਕ੍ਰੈਪ ਤੋਂ ਸ਼ੁਰੂ ਹੋ ਕੇ ਮਲਟੀ ਬਿਲੀਅਨਰ ਦੀ ਕੰਪਨੀਆਂ ਖੜ੍ਹੀਆਂ ਕਰ ਦਿੰਦੇ ਨੇ। ਉਹ ਕਰਦੇ ਸਿਰਫ ਇਸੇ ਚੀਜ਼ 'ਤੇ ਕਰਦੇ ਵੀ ਉਹ ਆਪਦੇ ਬਲੀਫ ਨੂੰ ਤੋੜ ਦਿੰਦੇ ਨੇ। ਤੁਹਾਡੇ ਮਾਂ ਪਿਓ ਨੇ ਤੁਹਾਡਾ ਸਾਥ ਨਹੀਂ ਦਿੱਤਾ, ਤੁਹਾਡੇ ਮਾਂ ਪਿਓ ਗਰੀਬ ਸੀ, ਤੁਹਾਡੇ ਮਤਲਬ ਮੈਂ ਤਾਂ ਯਾਰ ਕਬੀਲਦਾਰੀ ਬਹੁਤ ਵੱਡੀ ਹੈ ਮੇਰੀ ਤਾਂ, ਮੇਰੇ ਕੋਲ ਤਾਂ ਯਾਰ ਪੈਸੇ ਹੈ ਨਹੀਂ, ਮੇਰੇ ਕੋਲ ਤਾਂ ਯਾਰ ਟਾਈਮ ਹੈ ਨਹੀਂ, ਮੇਰੇ ਕੋਲ ਤਾਂ ਯਾਰ ਮਤਲਬ ਜਾਣ ਪਛਾਣ ਹੈ ਨਹੀਂ, ਮੇਰੇ ਕੋਲ ਤਾਂ ਲਿੰਕ ਹੈ ਨਹੀਂ। ਇਹ ਸਾਰੀਆਂ ਗੱਲਾਂ ਉਹ ਬੰਦੇ ਕਰਦੇ ਆ ਜਿਨ੍ਹਾਂ ਨੇ ਕੁਛ ਕਰਨਾ ਨਹੀਂ ਹੁੰਦਾ। ਜੇ ਤੁਸੀਂ ਕਿਸੇ ਗੱਲ ਨੂੰ ਨਹੀਂ ਕਰਨਾ ਤਾਂ ਤੁਸੀਂ ਸੌ ਐਕਸਕਿਊਜ਼ ਬਣਾ ਲਓਗੇ, ਸੌ ਬਹਾਨੇ ਬਣਾ ਲਓਗੇ ਆਪਦੇ ਕੋਲੋਂ ਹੀ। ਤੁਸੀਂ ਨਹੀਂ ਬਣਾ ਰਹੇ ਹੁੰਦੇ, ਤੁਹਾਡਾ ਮਾਇੰਡ ਹੀ ਬਣਾ ਰਿਹਾ ਹੁੰਦਾ ਵੀ ਯਾਰ ਤੂੰ ਇਹ ਨਹੀਂ ਕਰ ਸਕਦਾ, ਤੂੰ ਇਹ ਨਹੀਂ ਕਰ ਸਕਦਾ। ਜੇ ਤੁਸੀਂ ਕੁਛ ਕਰਨਾ ਤਾਂ ਤੁਸੀਂ ਸੌ ਹੱਲ ਲੱਭ ਲਓਗੇ ਵੀ ਯਾਰ ਆਪਾਂ ਇਹਨੂੰ ਇਸ ਤਰ੍ਹਾਂ ਕਰ ਸਕਦੇ ਹਾਂ। ਜਿਹੜਾ ਤੁਹਾਡਾ ਮਾਇੰਡ ਆ ਨਾ, ਤੁਹਾਡਾ ਜਿਹੜਾ ਮਨ ਹੈ, ਇਹ ਬੜਾ ਮਤਲਬ ਇੱਕ ਤਰ੍ਹਾਂ ਦਾ ਚਲਾਕ ਹੈ। ਜਦੋਂ ਤੁਸੀਂ ਕਹੋਗੇ ਵੀ ਮੈਂ ਕੁਛ ਕਰਨਾ, ਸਪੋਜ਼ ਤੁਸੀਂ ਕਹਿੰਦੇ ਯਾਰ ਮੈਂ ਅੱਜ ਜਿੰਮ ਜਾਣਾ, ਮੈਂ ਅੱਜ ਰਨਿੰਗ ਕਰਕੇ ਆਉਣੀ ਹੈ, ਮੈਂ ਅੱਜ ਪੜ੍ਹਾਈ ਕਰਨੀ ਹੈ ਪੇਪਰ ਦੀ ਆਪਦੇ ਦੀ, ਜਾਂ ਮੈਂ ਅੱਜ ਕੋਈ ਚੰਗਾ ਕੰਮ ਕਰਨਾ, ਤੁਹਾਡਾ ਮਨ ਨਹੀਂ ਪਤਾ ਕਿ ਤੁਹਾਨੂੰ ਤੁਹਾਡਾ ਮਾਇੰਡ, ਤੁਹਾਡਾ ਮਨ ਜਿਹੜਾ ਅੰਦਰ ਤੁਹਾਡੇ ਕੰਟਰੋਲ 'ਚ ਨਹੀਂ ਹੈ, ਉਹ ਕੀ ਕਹੂਗਾ, ਐਂ ਕਰ ਵੀ ਆਪਾਂ ਸਪੋਜ਼ ਤੁਸੀਂ ਕਹਿੰਦੇ ਮੈਂ ਪੰਜ ਵਜੇ ਰਨਿੰਗ ਕਰਕੇ ਆਉਣੀ, ਤੁਸੀਂ ਉਹ ਕਹੂ ਦਸ ਕੁ ਮਿੰਟ ਪੈ ਜਾ। ਤੁਹਾਡੇ ਮਨ ਦੇ ਵਿੱਚੋਂ ਆਪਣੇ ਆਪ ਹੀ ਆਵਾਜ਼ ਆਊਗੀ, ਤੁਸੀਂ ਕਹੋਗੇ ਯਾਰ ਦਸ ਕੁ ਮਿੰਟ ਪੈ ਜਾਂਦੇ ਆਪਾਂ, ਉਸ ਤੋਂ ਬਾਅਦ ਚੱਲਾਂਗੇ। ਅੱਛਾ, ਫਿਰ ਜਦੋਂ ਫਿਰ ਅੱਖ ਖੁੱਲ੍ਹੋਗੇ ਚੱਲੀਏ, ਨਹੀਂ ਨਹੀਂ, ਤੁਹਾਡਾ ਮਨ ਤੁਹਾਡਾ ਮਨ ਹੀ ਤੁਹਾਨੂੰ ਕਹੂਗਾ ਨਹੀਂ ਨਹੀਂ ਦਸ ਮਿੰਟ ਨਹੀਂ, ਵੀਹ ਕੁ ਮਿੰਟ ਹੋਰ ਪੈ ਜਾ, ਕੋਈ ਗੱਲ ਨਹੀਂ, ਬਥੇਰਾ ਟਾਈਮ 'ਤੇ ਚੱਲਦੇ ਹਾਂ। ਕਹਿਣ ਦਾ ਮਤਲਬ ਤੁਹਾਨੂੰ ਉਹ ਇਹ ਇਸ ਤਰ੍ਹਾਂ ਦੇ ਝਾਂਸੇ 'ਚ ਲੈ ਲੈਂਦਾ। ਅਗਰ ਤੁਸੀਂ ਉਸੇ ਟਾਈਮ ਇਹ ਕਹੋ ਨਹੀਂ, ਪੰਜ ਤਾਂ ਪੰਜ, ਜਾਣਾ ਤਾਂ ਜਾਣਾ ਹੀ ਹੈ, ਇਹ ਕੰਮ ਕਰਨਾ ਤਾਂ ਕਰਨਾ ਹੀ ਹੈ, ਤੁਸੀਂ ਉਹਦੇ ਝਾਂਸੇ 'ਚ ਨਾ, ਜਦੋਂ ਤੁਸੀਂ ਉਹਨੂੰ ਕੰਟਰੋਲ 'ਚ ਕਰ ਲਿਆ ਮਨ ਨੂੰ, ਹੈ ਨਾ, ਜਿਵੇਂ ਆਪਣੇ ਆਪਣੇ ਗੁਰਬਾਣੀ 'ਚ ਵੀ ਕਿਹਾ ਗਿਆ ਹੈਗਾ ਵੀ ਮਨ ਜੀਤੇ ਜਗ ਜੀਤੇ, ਜੇ ਮਨ ਜਿੱਤ ਲਿਆ ਤੁਸੀਂ ਜੱਗ ਜਿੱਤ ਲਿਆ। ਇਹ ਤਾਂ ਇਸੇ ਗੱਲ ਨੂੰ ਲੈ ਕੇ ਇਹ ਗੱਲ ਬਣੀ ਵੀ ਹੈ ਵੀ ਤੁਸੀਂ ਮਨ 'ਤੇ ਕੰਟਰੋਲ ਕਰ ਲਿਆ ਤਾਂ ਤੁਸੀਂ ਸਾਰੇ ਕਿਸੇ 'ਤੇ ਕੰਟਰੋਲ ਕਰ, ਕਿਉਂਕਿ ਮਨ ਇਹੋ ਜਿਹੀ ਚੀਜ਼ ਹੈ ਜਿਹੜਾ ਤੁਹਾਨੂੰ ਕੰਮ ਕਰਨ ਹੀ ਨਹੀਂ ਦਿੰਦਾ, ਉਹ ਤੁਹਾਨੂੰ ਡਿਸਟਰੈਕਟ ਕਰਦਾ ਰਹਿੰਦਾ, ਤੁਹਾਡੇ ਟਾਰਗੇਟ ਤੋਂ ਦੂਰ ਲੈ ਜਾਂਦਾ, ਉਹਦਾ ਕੰਮ ਹੀ ਇਹ ਹੈ। ਤੁਸੀਂ ਕੋਈ ਵੀ ਕੰਮ ਕਰੋਗੇ, ਤੁਸੀਂ ਕਿਸੇ ਨੂੰ ਕੋਈ ਕਿਸੇ ਤੋਂ ਬਿਜ਼ਨਸ ਸ਼ੁਰੂ ਕਰਨਾ, ਕੋਈ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ, ਨਵਾਂ ਚੰਗਾ ਕੰਮ ਕੁਛ ਵੀ ਕਰਨ ਲੱਗੋ ਨਾ, ਇਹਨੇ ਕਹਿਣਾ ਵੇਟ ਕਰ, ਆਪਾਂ ਕੱਲ੍ਹ ਨੂੰ ਕਰ ਲਾਂਗੇ, ਪਰਸੋਂ ਕਰ ਲਾਂਗੇ, ਹੈ ਨਾ। ਇਸ ਤਰ੍ਹਾਂ ਤੁਹਾਨੂੰ ਇਹ ਭਟਕਾਉਂਦਾ ਰਹਿੰਦਾ। ਪੜ੍ਹਾਈ ਕਰਨ ਬਹਿ ਜਾਓ ਤੁਸੀਂ, ਹੈ ਨਾ, ਪੇਪਰ ਹੈ ਮੰਨ ਲਓ ਕਿਸੇ ਬੱਚੇ ਦੇ, ਉਹਦੇ ਮਨ 'ਚ ਪਤਾ ਕੀ ਆਊ, ਮਨ ਉਹਨੇ ਉਹਨੂੰ ਕੀ ਕਹਿਣਾ, ਉਹ ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਕੱਲ੍ਹ ਨੂੰ ਸਟੱਡੀ ਕਰਾਂਗੇ। ਕੱਲ੍ਹ ਨੂੰ ਜਦੋਂ ਤੁਸੀਂ ਸਟੱਡੀ ਕਰਨ ਲੱਗੋਗੇ, ਇਹਨੇ ਮਨ ਨੇ ਤੁਹਾਡੇ ਕਹਿਣਾ ਨਹੀਂ ਨਹੀਂ ਪਰਸੋਂ ਸਟੱਡੀ ਕਰਾਂਗੇ। ਐਂ ਕਰਦੇ ਕਰਦੇ ਪੇਪਰਾਂ ਵਾਲੇ ਦਿਨ ਤੱਕ ਪਹੁੰਚ ਜਾਂਦੇ ਆ। ਮਤਲਬ ਉਸ ਦਿਨ ਵੀ ਇਹਨਾਂ ਨੂੰ ਐਂ ਲੱਗਦਾ, ਮਨ ਤੁਹਾਨੂੰ ਇਹੀ ਕਹਿੰਦਾ ਰਹਿੰਦਾ ਵੀ ਯਾਰ ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ। ਇਸ ਲਈ ਇਹਨੂੰ ਕੰਟਰੋਲ 'ਚ ਕਰੋ। ਮਨ ਨੂੰ ਕੰਟਰੋਲ ਕਰ ਲਿਆ ਤੁਸੀਂ, ਆਪਦੇ ਆਪ ਨੂੰ ਅਨੁਸ਼ਾਸਨ 'ਚ ਲਿਆਇਆ, ਤਾਂ ਤੁਸੀਂ ਕੋਈ ਮਤ ਕੋਈ ਮਤਲਬ ਨਹੀਂ ਰਹਿ ਜਾਂਦਾ ਵੀ ਤੁਸੀਂ ਆਪਦਾ ਗੋਲ ਹਾਸਿਲ ਨਾ ਕਰ ਸਕੋ। ਠੀਕ ਹੈ। ਆਪਦੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਨੂੰ ਜਦੋਂ ਤੁਸੀਂ ਮਤਲਬ ਸੋਚ ਲਿਆ ਤਾਂ ਉਹਨੂੰ ਐਕਸ਼ਨ 'ਚ ਲਿਆਉਣਾ ਸ਼ੁਰੂ ਕਰ ਦਿਓ, ਕਿਉਂਕਿ ਜੇ ਤੁਸੀਂ ਡਿਲੇ ਕਰਦੇ ਜਾਓਗੇ ਤਾਂ ਤੁਸੀਂ ਇੱਕ ਦਿਨ ਉੱਠੋਗੇ ਸਵੇਰੇ ਤਾਂ ਤੁਹਾਡੇ ਕੋਲ ਟਾਈਮ ਹੀ ਨਹੀਂ ਹੋਣਾ ਉਹ ਗੱਲਾਂ ਦਾ ਜਿਹੜੀਆਂ ਗੱਲਾਂ ਤੁਸੀਂ ਕਰਨਾ ਚਾਹੁੰਦੇ ਸੀ ਜ਼ਿੰਦਗੀ 'ਚ। ਇਸ ਲਈ ਬੈਟਰ ਹੈ ਵੀ ਜਦੋਂ ਤੁਹਾਡੇ ਦਿਮਾਗ 'ਚ ਆਈਡੀਆ ਆ ਗਿਆ, ਬਾਹਲੀਆਂ ਰਾਇਆਂ ਦੀ ਲੋੜ ਨਹੀਂ, ਬਾਹਲੇ ਲੰਬੇ ਚੌੜੇ ਸਿਸਟਮ 'ਚ ਪੈਣ ਦੀ ਲੋੜ ਨਹੀਂ। ਅਗਰ ਤੁਸੀਂ ਸੌ ਪਰਸੈਂਟ ਕਦੇ ਵੀ ਕੋਈ ਪਰਫੈਕਟ ਨਹੀਂ ਹੋ ਸਕਦਾ। ਅਗਰ ਤੁਸੀਂ ਸੌ ਦੇ ਵਿੱਚੋਂ ਪਝੱਤਰ ਪਰਸੈਂਟ ਇਹ ਸੋਚਦੇ ਹੋ ਵੀ ਤੁਸੀਂ ਸਹੀ ਹੋ ਤਾਂ ਤੁਸੀਂ ਸਹੀ ਹੋ। ਪੱਚੀ ਪਰਸੈਂਟ ਪਿੱਛੇ ਤੁਸੀਂ ਪਝੱਤਰ ਪਰਸੈਂਟ ਖਰਾਬ ਨਾ ਕਰੋ। ਕਹਿਣ ਦਾ ਮਤਲਬ ਸੌ ਪਰਸੈਂਟ ਹੋਣ ਦੀ ਲੋੜ ਨਹੀਂ ਹੁੰਦੀ, ਪਰਫੈਕਟ ਹੋਣ ਦੀ ਲੋੜ ਨਹੀਂ ਹੁੰਦੀ। ਜੇ ਤੁਹਾਨੂੰ ਕੰਮ ਕਰਨਾ ਤਾਂ ਤੁਸੀਂ ਤੁਸੀਂ ਪਝੱਤਰ ਪਰਸੈਂਟ ਇਹ ਸ਼ੋਰ ਹੋ ਵੀ ਮੈਂ ਇਹ ਕੰਮ ਕਰ ਸਕਦਾ ਤਾਂ ਕਰ ਦਿਓ, that's it. ਸੌ ਪਰਸੈਂਟ ਕੋਈ ਵੀ ਬੰਦਾ ਪਰਫੈਕਟ ਨਹੀਂ ਹੋ ਸਕਦਾ। ਸੌ ਪਰਸੈਂਟ ਦੀ ਵੇਟ ਕਰਦੇ ਰਹੋਗੇ ਤਾਂ ਸਾਰੀ ਉਮਰ ਵੇਟ ਕਰਦੇ ਰਹੋਗੇ। ਇਸ ਲਈ ਜਦੋਂ ਵੀ ਮਤਲਬ ਹੁਣ ਤੁਹਾਨੂੰ ਲੱਗਦਾ ਵੀ ਮੈਂ ਇਹ ਕੰਮ ਕਰਨਾ, ਅਗਰ ਉੱਧਰੋਂ ਤੁਸੀਂ ਪਝੱਤਰ ਪਰਸੈਂਟ ਸ਼ੋਰ ਹੋ ਗਏ, ਆਸਵੰਦ ਹੋ ਗਏ ਵੀ ਮੈਂ ਕਰ ਸਕਦਾ, ਤਾਂ ਜਸਟ do it, ਕਰ ਦਿਓ, ਰਾਈਟ ਅਵੇ ਕਰ ਦਿਓ, ਤਾਂ ਤੁਸੀਂ ਪੱਕਾ ਸਕਸੈਸ ਹੋਵੋਗੇ। ਜੇ ਤੁਸੀਂ ਉਹਨੂੰ ਲਮਕਾ ਕੇ ਬਹਿ ਗਏ ਤਾਂ ਤੁਹਾਨੂੰ ਜਿਹੜੀ ਗੱਲ ਕਹੀ ਹੈ ਵੀ ਤੁਸੀਂ ਇੱਕ ਦਿਨ ਉੱਠੋਗੇ ਸਵੇਰੇ ਅਤੇ ਤੁਸੀਂ ਸੋਚੋਗੇ ਯਾਰ ਮੈਂ ਇਹ ਕੰਮ ਕਰਨਾ ਸੀ, ਪਰ ਤੁਹਾਡੇ ਕੋਲ ਟਾਈਮ ਹੀ ਹੈ ਨਹੀਂ, ਟਾਈਮ ਬਚਣਾ ਹੀ ਨਹੀਂ। ਹੋ ਸਕਦਾ ਤੁਸੀਂ ਸਿੱਕ ਹੋ ਜਾਓ, ਹੋ ਸਕਦਾ ਕੋਈ ਐਕਸੀਡੈਂਟ ਹੋ ਜਾਏ, ਹੋ ਸਕਦਾ ਕੋਈ ਇਹੋ ਜਿਹੀ ਬਿਪਤਾ ਪੈ ਜਾਏ, ਪਰਿਵਾਰਕ ਸਿਚੁਏਸ਼ਨ ਬਣ ਜਾਏ ਵੀ ਤੁਹਾਡੇ ਕੋਲ ਟਾਈਮ ਹੀ ਨਾ ਰਹੇ, ਹੈ ਨਾ। ਇਸ ਲਈ ਜੋ ਕਰਨਾ ਅੱਜ ਕਰੋ ਅਤੇ ਹੁਣੇ ਹੁਣੇ ਕਰੋ।